ਉਨੱਤੀ ਸੱਤ ਨੂੰ, ਤੇ ਉਸ ਤੇ ਵੀ ਅਜੇ ਤੱਕ ਜਿਹੜੀ ਕੋਈ ਨਿਰੰਤਰ
D L F news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਾਤੜਾਂ ਅਨਾਜ ਮੰਡੀ, ਜਿੱਥੇ
ਮੰਗ ਪੱਤਰ ਵੀ ਇੱਕ ਵਾਰ ਉਹਨਾਂ ਨੂੰ ਦੇ ਪਰ ਮੈਨੂੰ ਲੱਗਦਾ
ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਇੱਕ ਧਰਨਾ ਲਾਇਆ ਗਿਆ ਹੈ, ਜਿਸ ਦੇ ਮੈਟਰ ਹੈ ਕਿ
ਉਹਨਾਂ ਦਾ ਨਾਲ ਮਿਲ ਕੇ ਜਿਹੜਾ
ਬਕਰਾਹੇ ਦੇ ਸੁਖਵਿੰਦਰ ਸਿੰਘ ਨਾਲ
ਜਿਹੜਾ ਪ੍ਰੈਸ਼ਰ ਕੀਤਾ ਜਾ ਰਿਹਾ ਹੈ ਵੀ ਚੁੱਪ ਕਰਕੇ ਘਰੇ ਬਹਿ ਜਾਓ, ਤੋਂ ਸੱਤ ਦਾ ਪਰਚਾ ਪਾ ਦਾਂਗਾ।
ਕਿਸੇ ਲੜਾਈ ਹੋਈ ਹੈ ਤੇ ਉਸ ਦੇ ਸਬੰਧ ਦੇ ਵਿੱਚ ਉਹਦਾ ਦੋਸ਼ ਇਹ ਹੈ ਕਿ ਮੇਰੀ ਸੁਣਵਾਈ ਨਹੀਂ ਹੋ ਰਹੀ।
ਉਹਨੇ ਜਿਹੜੀ ਸਾਰੀ ਪਲਾਨਿੰਗ ਹੈ ਉਸ ਐਮਐਲਏ
D L F news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ।
ਲੋਕਾਂ ਨੂੰ
ਅੱਜ ਅਸੀਂ ਪਹੁੰਚੇ ਹਾਂ ਪਾਤੜਾਂ ਅਨਾਜ ਮੰਡੀ, ਜਿੱਥੇ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਇੱਕ ਧਰਨਾ ਲਾਇਆ ਗਿਆ ਹੈ।
ਜੇਕਰ ਤੁਸੀਂ
ਇੱਕ ਨੌਜਵਾਨ ਨੂੰ ਕੁੱਟਮਾਰ ਹੋਣ ਦੇ ਬਾਵਜੂਦ
ਖੁੱਲ੍ਹ ਇਹਨਾਂ ਧਨਾੜ ਇਹ ਸਾਡੇ ਤੇ
ਇਨਸਾਫ ਨਾ ਮਿਲਣ ਦੇ ਸਬੰਧ ਵਿੱਚ ਇਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਇਹ ਧਨਾੜ ਲੋਕ, ਇਹ ਇਕੱਲੀ ਮੇਰੀ ਕਹਾਣੀ ਨਹੀਂ, ਤੁਸੀਂ ਪਿੰਡਾਂ ਦੇ ਵਿੱਚ, ਗਲੀਆਂ ਮੁਹੱਲਿਆਂ ਦੇ ਵਿੱਚ ਜਾ ਕੇ ਦੇਖੋ, ਇਹ ਧਨਾਡਾਂ ਵੱਲੋਂ ਜਿਹੜੇ ਅਤਿਆਚਾਰ ਕੀਤੇ ਜਾਂਦੇ ਨੇ, ਪਰ ਪ੍ਰਸ਼ਾਸਨ ਵੱਲੋਂ ਸਪੋਰਟ ਨਾ ਮਿਲਣ ਕਰਕੇ ਤੇ ਇਹੋ ਜਿਹੇ ਐਮਐਲਏ ਦਾ ਪ੍ਰੈਸ਼ਰ ਹੋਣ ਕਰਕੇ ਉਹ ਗਲੀਆਂ 'ਚ ਹੀ ਦੱਬਦੇ ਰਹਿ ਜਾਂਦੇ ਨੇ ਤੇ ਆਪਣੇ ਜਿਹੜੇ ਦਮ ਨੇ ਉੱਥੇ ਘੁੱਟ ਕੇ ਤੇ ਫਿਰ ਆਪਣੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਜਾਂਦੇ ਨੇ। ਸੋ ਅਸੀਂ ਜਦੋਂ ਬੰਦਾ ਪੀੜਤ ਹੁੰਦਾ, ਆਪਣੇ ਪਿੰਡੇ ਤੇ ਹੰਢਾਉਂਦਾ, ਤਾਂ ਉਹਨੂੰ ਪਤਾ ਲੱਗਦਾ ਵੀ ਦੁੱਖ ਕੀ ਚੀਜ਼ ਹੈ ਤੇ ਕਿਹੜੀ ਸਟੇਜ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਵਾਪਰਦਾ। ਉਹ ਅੱਜ ਅਸੀਂ ਆਪਣੇ ਹੱਥ ਸਰੀਰ ਤੇ ਹੰਢਾਇਆ। ਮੈਂ ਉਮੀਦ ਲੈ ਕੇ ਗਿਆ ਚੌਂਕੀ ਇੰਚਾਰਜ ਕੋਲੇ, ਜਸਵਿੰਦਰ ਸਿੰਘ ਐਸਆਈ ਬਾਦਸ਼ਾਹਪੁਰ ਇੰਚਾਰਜ, ਆਪਣੇ ਆਪ ਨੂੰ ਉਹ ਗੁੰਡਾ ਸਮਝਦਾ, ਮੇਰੇ ਦ- ਬੇਨਤੀ ਤੇ ਮੇਰੀ ਦਰਖਾਸਤ ਤੇ ਕਾਰਵਾਈ ਕਰਨ ਦੀ ਬਜਾਏ ਦੋ ਗੱਡੀਆਂ ਭਰ ਕੇ ਆ ਕੇ ਮੇਰੇ ਘਰ ਤੇ ਰੇਡ ਕਰ ਦਿੱਤੀ ਗਈ। ਜਸਵਿੰਦਰ ਸਿੰਘ ਐਸਆਈ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਮੈਂ ਕੀ ਮੁਜਰਮ ਜੁਰਮ ਕੀਤਾ ਸੀ ਤੇ ਮੇਰੇ ਘਰੇ ਰੇਡ ਕਰਨ ਤੋਂ ਬਾਅਦ ਉਹ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰੇ ਜਾ ਕੇ ਚਾਹਾਂ ਤੇ ਬਰਫੀਆਂ ਪੀਂਦਾ ਫਿਰਦਾ। ਇਹੋ ਜਿਹੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ ਪੁਲਿਸ ਦੇ ਨਾਂ ਤੇ ਇੱਕ ਕਲੰਕ ਲੱਗੇ ਹੋਏ ਨੇ, ਜਿਹੜੇ ਕਿ ਇੱਕ ਗਰੀਬ ਨੂੰ ਇਨਸਾਫ ਨਹੀਂ ਦਵਾ ਸਕਦੇ। ਤੇ ਚੌਂਕੀ ਦੇ ਵਿੱਚ ਜਾ ਕੇ ਵੀ ਮੈਨੂੰ ਉਹਨਾਂ ਨੇ ਧਮਕਾਇਆ ਗਿਆ, ਕਹਿੰਦੇ ਅਸੀਂ ਤੇਰੇ ਤੇ ਤਿੰਨ ਸੌ ਸੱਤ ਦਾ ਪਰਚਾ ਪਾ ਦਾਂਗੇ।
ਮੈਂ ਕਿਹਾ ਜਿਹੜਾ ਮਰਜ਼ੀ ਪਰਚਾ ਪਾ ਦਿਓ, ਮੈਂ ਡਰਨ ਵਾਲਾ ਨਹੀਂ। ਮੈਂ ਸਿਰ ਤੇ ਕਫਨ ਬੰਨ੍ਹ ਕੇ ਨਿਕਲਿਆ। ਜਿੰਨਾ ਚਿਰ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਕੈਦ ਕਰਦੇ, ਮੈਂ ਇਦਾਂ ਹੀ ਰਹਾਂਗਾ। ਅੱਜ ਤੇ ਇੱਕ ਸ਼ੁਰੂਆਤ ਚੇਤਾਵਨੀ ਆ, ਅੱਜ ਸ਼ੁਰੂਆਤ ਚੇਤਾਵਨੀ ਆ, ਇੱਕ ਪਹਿਲੀ ਵਾਰੀ ਛੋਟੀ ਜਿਹੀ ਝਲਕ ਦੇਣ ਜਾ ਰਹੇ ਹਾਂ ਡੀਸੀ ਡੀਐਸਪੀ ਸਾਹਿਬ, ਪਰ ਤੁਸੀਂ ਸਾਡੇ ਜਥੇਬੰਦੀ ਦਾ ਇਤਿਹਾਸ ਫਰੋਲ ਕੇ ਦੇਖਿਓ। ਅਸੀਂ ਤੇ ਸੀਐਮ ਹਾਊਸ ਤੱਕ ਕੈਪਟਨ ਅਮਰਿੰਦਰ ਸਿੰਘ ਦੇ ਤਾਲੇ ਲਾ ਕੇ ਅੰਦਰ ਬੰਦ ਕਰਨ ਵਾਲੀ ਜਥੇਬੰਦੀ ਆ ਸਾਡੀ ਇਹ। ਪੁੱਛ ਲਿਓ ਡੀਸੀ ਸਾਹਿਬ ਪਟਿਆਲਾ ਨੂੰ, ਜਿਸ ਦਿਨ ਧਰਨਾ ਲਾਇਆ ਸੀ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਅੰਦਰ ਗੇਟ ਲਾ ਕੇ ਬੰਦ ਰੱਖਿਆ ਸੀ। ਅਸੀਂ ਉਹ ਜਥੇਬੰਦੀ ਆ। ਸਾਡੇ ਜਥੇਬੰਦੀ ਦਾ ਇਤਿਹਾਸ ਦੇਖ ਕੇ ਦੇਖਣਾ ਚਾਹੁੰਦੇ ਹੋ, ਕਿਸਾਨ ਅੰਦੋਲਨ ਦੇ ਦੌਰਾਨ ਅਸੀਂ ਕਿੰਨੇ ਸੰਘਰਸ਼ ਕੀਤੇ ਤੇ ਕਿੱਡੇ ਕਿੱਡੇ ਜਥੇ ਜਾਂਦੇ ਰਹੇ ਨੇ। ਜੇਕਰ ਸਾਡੇ ਤੇ ਅਤਿਆਚਾਰ ਇਦਾਂ ਹੀ ਹੁੰਦੇ ਰਹੇ ਜਾਂ ਸਾਨੂੰ ਇਨਸਾਫ ਨਹੀਂ ਮਿਲਿਆ, ਤਾਂ ਇਹ ਇੱਕ ਤਿਣਕਾ, ਤੇ ਜਦੋਂ ਇਹ ਤਿਣਕਾ ਸਮੁੰਦਰ ਦੇ ਵਿੱਚ ਆਊਗਾ ਤੇ ਇਹੋ ਜਿਹਿਆਂ ਨੂੰ ਕਈਆਂ ਨੂੰ ਰੋੜ ਕੇ ਲੈ ਜਾਊਗਾ। ਅਸੀਂ ਸਦਾ ਹੀ ਸੱਚ ਦੀ ਲੜਾਈ ਲੜਦੇ ਆਏ ਤੇ ਸੱਚ ਦੀ ਲੜਦੇ ਰਵਾਂਗੇ। ਜੇਕਰ ਮੇਰੇ ਨਾਲ ਜਥੇਬੰਦੀ ਨੁਮਾਇੰਦਾ ਹੋਇਆ ਹੁੰਦਾ ਹੋਏ, ਇੱਕ ਜ਼ਿੰਮੇਵਾਰ ਵਿਅਕਤੀ ਹੁੰਦੇ ਹੋਏ ਪਿੰਡ ਦਾ ਹਮਲਾ ਹੁੰਦਾ ਤੇ ਸੁਣਵਾਈ ਨਹੀਂ ਹੁੰਦੀ, ਤਾਂ ਜਿਹੜੇ ਆਮ ਘਰਾਂ ਦੇ ਇਨਸਾਨ ਨੇ, ਜਿਹੜੇ ਆਮ ਲੋਕ ਮਜ਼ਦੂਰੀ ਕਰਨ ਵਾਲੇ ਨੇ, ਤਾਂ ਉਹ ਸੁਣਵਾਈ ਉਹਨਾਂ ਦੀ ਕਿੱਥੋਂ ਕਰ ਲੈਣਗੇ? ਮੈਂ ਨਿੱਤ ਦੇਖਦਾ ਚੌਂਕੀਆਂ ਥਾਣਿਆਂ ਦੇ ਵਿੱਚ ਮੇਲੇ ਲੱਗੇ ਪਏ ਨੇ, ਇਹਨਾਂ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ, ਤੇ ਜੇ ਕੋਈ ਆਵਾਜ਼ ਚੁੱਕਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਦਬਾਉਣ ਦੇ ਲਈ ਉਹ ਤੇ ਝੂਠੇ ਪਰਚੇ ਪਾ ਦਿੱਤੇ ਜਾਂਦੇ ਨੇ, ਜਿਵੇਂ ਕਿ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਨੇ, ਮੈਂ ਸਰੀਰ ਤੇ ਹੰਢਾਈਆਂ ਨੇ ਉਹ ਧਮਕੀਆਂ। ਪਰ ਮੈਂ ਡਰਨਾ ਨਹੀਂ, ਮੈਂ ਲੜਾਂਗਾ। ਮੇਰਾ ਸਮਾਜ ਮੇਰੇ ਸਾਥ ਦੇਵੇਗਾ, ਮੇਰੇ ਲੋਕ ਮੇਰੇ ਸਾਥ ਦੇਣਗੇ ਤੇ ਇਹਨਾਂ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦੇਣਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਅੱਜ ਹੀ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਡੀਐਸਪੀ ਸਾਹਿਬ ਅਨਾਉਂਸ ਕਰਕੇ ਜਾਵਾਂਗੇ ਕਿ ਤਿਆਰ ਹੋ ਜਾਓ, ਅਸੀਂ ਹੁਣ ਕਿਹੜੀ ਲਹਿਰ ਲੈਣ ਜਾ ਰਹੇ ਹਾਂ ਤੇ ਕਿੱਡਾ ਵੱਡਾ ਇਕੱਠ ਕਰਨ ਜਾ ਰਹੇ ਹਾਂ, ਉਹ ਤੁਸੀਂ ਦੇਖਦੇ ਰਹੋਗੇ। ਅਸੀਂ ਪਾਤੜਾਂ ਸਾਰਾ ਬਲੌਕ ਕਰ ਦੇਣਾ ਹੈ ਤੇ ਐਸਐਸਪੀ ਦਫ਼ਤਰ ਪਟਿਆਲੇ ਦਾ ਵੀ ਘਿਰਾਓ ਕਰਾਂਗੇ, ਕਿਉਂਕਿ ਅਜੇ ਤੇ ਦੋ ਤਿੰਨ ਜਥੇਬੰਦੀਆਂ ਆਈਆਂ ਨੇ। ਜਿੱਦਣ ਸਾਡੀਆਂ ਪੂਰਾ ਸਮਾਜ ਸੜਕਾਂ ਤੇ ਉਤਰ ਗਿਆ ਤੇ ਤੁਹਾਨੂੰ ਇੱਥੋਂ ਲੰਘਣ ਲਈ ਰਸਤਾ ਨਹੀਂ ਅਸੀਂ ਦੇਣਾ। ਯਾਦ ਰੱਖਿਓ, ਯਾਦ ਰੱਖਿਓ ਇਹ ਗੱਲਾਂ, ਇਹ ਝੂਠੀਆਂ ਨਹੀਂ, ਇਤਿਹਾਸ ਫਰੋਲ ਕੇ ਦੇਖ ਲਓ। ਜਦੋਂ ਮਜ਼ਲੂਮ ਉੱਠੇ ਨੇ, ਜਦੋਂ ਮਜ਼ਲੂਮ ਉੱਠੇ ਨੇ ਤੇ ਉਹਨਾਂ ਨੇ ਕ੍ਰਾਂਤੀ ਲਿਆਂਦੀ ਤੇ ਦੇਸ਼ ਨੂੰ ਬਦਲ ਕੇ ਇੱਕ ਬੰਨੇ ਖੜਾ ਕਰ ਦਿੱਤਾ।
ਜਦੋਂ ਮਜ਼ਦੂਰ ਵਕਤ ਕ੍ਰਾਂਤੀ ਕਰਦਾ ਤਾਂ ਇਹ ਸਮਾਜ ਨੂੰ ਹਿਲਾ ਕੇ ਰੱਖ ਦਿੰਦਾ। ਯਾਦ ਰੱਖਿਓ, ਯਾਦ ਰੱਖਿਓ, ਇਤਿਹਾਸ ਦੇ ਵਿੱਚ ਭੀਮਾ ਗੋਰੇਗਾਂਵ ਵਾਲਾ ਮਾਮਲਾ ਯਾਦ ਰੱਖਿਓ, ਜਿਹੜੇ ਇਤਿਹਾਸ ਦੇ ਵਿੱਚ ਵਾਕਿਆ ਹੋਏ ਨੇ। ਇਹ ਇਹ ਮਜ਼ਦੂਰਾਂ ਦੀ ਕ੍ਰਾਂਤੀ ਆ, ਇਹ ਗਰੀਬ ਪਰਿਵਾਰਾਂ ਦੀ ਕ੍ਰਾਂਤੀ ਆ। ਸਾਨੂੰ ਭੁੱਖੇ ਢਿੱਡ ਲੜਾਈਆਂ ਲੜਨ ਵਾਲੇ ਲੋਕਾਂ, ਸਾਨੂੰ ਪਾਣੀ ਚਾਹ ਦੀ ਵੀ ਕੋਈ ਲੋੜ ਨਹੀਂ, ਅਸੀਂ ਭੁੱਖੇ ਆ ਕੇ ਬਹਿ ਜਾਂਗੇ ਤੁਹਾਡੇ ਦਰਾਂ ਦੇ ਉੱਪਰ, ਤੁਹਾਡੇ ਦਰਵਾਜ਼ਿਆਂ ਦੇ ਉੱਪਰ। ਤੁਹਾਨੂੰ ਨਾ ਅੰਦਰ ਘੁਸਣ ਦੇਣਾ ਤੇ ਨਾ ਬਾਹਰ ਨਿਕਲਣ ਦੇਣਾ, ਯਾਦ ਰੱਖਿਓ। ਅੱਜ ਪਹਿਲੀ ਵਾਰਨਿੰਗ ਹੈ, ਜੇ ਅੱਜ ਹੀ ਇਹਦਾ ਮਸਲਾ ਹੱਲ ਕਰ ਦਿਓਗੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਫਿਰ ਇਹਦੇ ਜਿਹੜੇ ਪਰਿਣਾਮ ਨੇ ਉਹ ਪ੍ਰਸ਼ਾਸਨ ਨੂੰ ਭੁਗਤਣੇ ਪੈਣਗੇ। ਸੋ ਸਾਥੀ ਸਾਡੇ ਜਿਹੜੇ ਆ ਰਹੇ ਨੇ ਕੁਝ ਹੋਰ, ਆਉਣ ਤੋਂ ਬਾਅਦ ਅਸੀਂ ਜਿਹੜੀ ਅਗਲੀ ਪਲੈਨਿੰਗ ਆ ਉਹ ਦੱਸਾਂਗੇ। ਤੇ ਜਿਹੜੇ ਪੀੜਤ ਲੋਕ ਨੇ, ਅੱਜ ਮੈਂ ਪਿੰਡਾਂ ਦੇ ਵਿੱਚ ਦੇਖਿਆ ਜੋ ਸਰਪੰਚਾਂ ਦਾ ਹਾਲ ਹੈ, ਇਹ ਐਮਐਲਏ ਨੇ ਕੜਾਮ ਚੌਧਰੀ ਲਾਤੇ ਨੇ ਪਿੰਡਾਂ ਦੇ ਵਿੱਚ। ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਪਿੰਡਾਂ ਦੇ ਵਿੱਚ ਜਿਹੜੇ ਨੇ ਕੜਾਮ ਚੌਧਰੀ ਸਰਪੰਚੀਆਂ ਚਲਾ ਰਹੇ ਨੇ, ਕਹਿੰਦੇ ਨੇ ਅਸੀਂ ਅੱਜ ਹੀ ਸਰਪੰਚ ਬਣ ਗਏ ਹਾਂ। ਉਹ ਸਰਪੰਚ ਬਣਨ ਦੇ ਲਈ ਵੋਟਾਂ ਦੀ ਲੋੜ ਹੁੰਦੀ ਆ। ਤੁਸੀਂ ਵੋਟਾਂ 'ਚ ਖੇਡ ਕੇ ਬਣਿਓ ਸਰਪੰਚ, ਫੇਰ ਪਤਾ ਲੱਗੂਗਾ ਤੁਹਾਨੂੰ ਲੋਕਾਂ ਨੇ ਛਿੱਤਰ ਮਾਰਨੇ ਨੇ, ਛਿੱਤਰ। ਯਾਦ ਰੱਖਿਓ ਜੋ ਹਾਲਾਤ ਨੇ, ਖਾਸ ਕਰ ਸ਼ੁਤਰਾਣੇ ਹਲਕੇ ਦੇ ਵਿੱਚ ਹਰ ਵਰਕਰ, ਹਰ ਵਰਗ ਦੁਖੀ ਹੈ ਸਰਕਾਰ ਤੋਂ। ਜਿਹੜੇ ਵੀ ਪਾਸੇ ਚਲੇ ਜਾਓ ਉੱਥੇ ਹੀ ਦੁਖੀ ਨੇ। ਹਰ ਵਰਗ, ਹਰ ਵਿਅਕਤੀ ਦੁਖੀ ਹੈ ਤੇ ਹਰ ਤੇ ਜਿਹੜੇ ਅਤਿਆਚਾਰ ਹੋ ਰਹੇ ਨੇ, ਪਰ ਉਹਨਾਂ ਦੀ ਜਿਹੜੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਤੇ ਇਹਦੇ ਮਸਲੇ ਦੇ ਵਿੱਚ ਅਸੀਂ ਜਿਹੜੀ ਮੁਹਿੰਮ ਪਹਿਲਾਂ ਵੀ ਵਿੱਢੀ ਹੋਈ ਆ, ਅਸੀਂ ਸਾਡੇ ਸਾਥੀ ਨੇ ਰਾਜ ਸਿੰਘ ਜੀ ਟੋਡਰ ਜਬਰ ਜ਼ੁਲਮ ਵਿਰੋਧੀ ਫਰੰਟ ਤੋਂ, ਉਹ ਸਾਡੇ ਸਮਾਜ ਦੀਆਂ ਜਿਹੜੀਆਂ ਲੜਾਈਆਂ ਲੜਦੇ ਆਉਂਦੇ ਨੇ ਸਦਾ ਹੀ। ਸਾਡੇ ਨਰੇਗਾ ਦੇ ਇੰਡੀਆ ਦੇ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਜੀ ਕਾਹਲੋਂ, ਜਦੋਂ ਇਹਨਾਂ ਦਾ ਕਾਫਲਾ ਚੱਲਦਾ ਤਾਂ ਲੋਕ ਖੜ ਖੜ ਕੇ ਦੇਖਦੇ ਨੇ ਤੇ ਇਕੱਠ ਕਿੱਥੇ ਕਿੱਥੇ ਜਾਂਦੇ ਨੇ। ਇਹ ਗੱਲ ਪੰਜਾਬ ਤੱਕ ਸੀਮਿਤ ਨਹੀਂ ਰਹਿਣੀ, ਇਹ ਨੈਸ਼ਨਲ ਲੈਵਲ ਤੱਕ ਪਹੁੰਚ ਜਾਣੀ ਆ ਡੀਐਸਪੀ ਸਾਹਿਬ, ਜੇਕਰ ਤੁਸੀਂ ਸੁਣਵਾਈ ਨਾ ਕੀਤੀ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਆਗਿਆ ਲੈਣਾ, ਅੱਗੇ ਅਜੈਬ ਸਿੰਘ ਜੀ ਬਠੋਈ ਜੋ ਪਲਾਨ ਹੋਊਗਾ ਉਹ ਦੱਸਣਗੇ।
ਕਾਰਵਾਈ ਕਰੋ।
ਦੋਸ਼ੀਆਂ ਖਿਲਾਫ ਕਾਰਵਾਈ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਹਲਕੇ ਦਾ ਐਮਐਲਏ ਮੁਰਦਾਬਾਦ, ਸ਼ੁਤਰਾਣਾ ਹਲਕੇ ਦਾ ਐਮਐਲਏ ਮੁਰਦਾਬਾਦ, ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੋਸ਼ੀਆਂ ਖਿਲਾਫ ਕਾਰਵਾਈ ਕਰੋ, ਕਾਰਵਾਈ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਨਾਲ ਧੱਕੇਸ਼ਾਹੀ ਬੰਦ ਕਰੋ, ਦਲਿਤਾਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਨਾਲ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਲਕਾ ਸ਼ੁਤਰਾਣੇ ਦਾ ਐਮਐਲਏ ਮੁਰਦਾਬਾਦ, ਹਲਕਾ ਸ਼ੁਤਰਾਣੇ ਦਾ ਐਮਐਲਏ ਮੁਰਦਾਬਾਦ।
ਲੀਡਰਾਂ ਤੋਂ ਆਪਣੇ ਹੋਣਹਾਰ ਜਿਹੜਾ ਨੂੰ ਕੀ ਆਪਣਾ ਸਰਪੰਚ ਬਣਾਉਣਾ ਚਾਹੁੰਦੀਆਂ ਨੇ ਜਾਂ ਉਹਨਾਂ ਨੂੰ ਅਹੁਦੇ ਬਖਸ਼ਣੀਆਂ ਚਾਹੁੰਦੀਆਂ ਨੇ, ਪਰ ਇਹੋ ਜਿਹੇ ਕੰਮ ਕਰਕੇ ਉਹ ਉੱਤੇ ਨਹੀਂ ਆ ਸਕਦੇ। ਸੋ ਮੈਂ ਮਾਣਯੋਗ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਤੁਸੀਂ ਇਹੋ ਜਿਹੇ ਆਪਣਾ ਬੰਦਿਆਂ ਨੂੰ ਨੱਥ ਨਹੀਂ ਪਾ ਸਕਦੇ ਤਾਂ ਫਿਰ ਦੱਸੋ ਪਾਊ ਕੌਣ? ਆ ਜਿਹੜਾ ਅੱਜ ਇੱਥੇ ਧਰਨਾ ਹੋ ਰਿਹਾ, ਇਹ ਧਰਨਾ ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਜੋ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਤਾਂ ਇਹ ਕਹਿੰਦਾ ਸੀ ਕਿਸੇ ਜਗ੍ਹਾ ਤੇ ਵੀ ਪ੍ਰੋਟੈਸਟ ਨਹੀਂ ਹੋਊਗਾ, ਨਾ ਹੀ ਧਰਨਾ ਲੱਗੂਗਾ। ਅਸੀਂ ਇਹੋ ਜਿਹੀ ਸਰਕਾਰ ਬਣਾਉਣ ਜਾ ਰਹੇ ਹਾਂ। ਅਸੀਂ ਸਰਕਾਰ ਦੇਖ ਰਹੇ ਹਾਂ ਕਿ ਅਤਿਆਚਾਰ ਕਰਕੇ ਇਹੋ ਜਿਹੇ ਧਰਨੇ ਲਵਾਉਣਗੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ, ਜਾਂ ਤਾਂ ਸੁਖਵਿੰਦਰ ਸਿੰਘ ਬਖਰਾਹਾ ਨੂੰ ਇਨਸਾਫ ਦਵਾ ਦਿਓ ਜਾਂ ਫਿਰ ਆਪਣਾ ਧਰਨਿਆਂ ਦੇ ਲਈ ਅਸੀਂ ਤਾਂ ਤਿਆਰ ਹਾਂ, ਤੁਸੀਂ ਜੋ ਮਰਜ਼ੀ ਤਿਆਰੀ ਕਰ ਲਓ, ਕਿਉਂਕਿ ਅਸੀਂ ਤਾਂ ਆਪਣੇ ਧਰਨਿਆਂ ਤੇ ਹੀ ਜ਼ੋਰ ਹੁੰਦਾ। ਅਸੀਂ ਬਾਬਾ ਸਾਹਿਬ ਨੇ ਕਿਹਾ ਲੜੋ ਤੇ ਸੰਘਰਸ਼ ਕਰੋ, ਕਿਉਂਕਿ ਪੜੋ ਜੁੜੋ ਸੰਘਰਸ਼ ਕਰੋ, ਇਹੀ ਨਾਰਾ ਸਾਡਾ ਚੱਲਦਾ ਆ ਰਿਹਾ ਹੈ, ਕਿਉਂਕਿ ਸਾਡੇ ਕੋਲੇ ਹੋਰ ਸਰਕਾਰਾਂ ਦੇ ਵਿੱਚ ਸਾਡਾ ਹੱਥ ਨਹੀਂ ਕਿ ਸਾਨੂੰ ਇਨਸਾਫ ਮਿਲ ਸਕੇ। ਸਾਡਾ ਇੱਕ ਇਹੀ ਨਾਰਾ ਹੈ ਕਿ ਪੜੋ ਜੁੜੋ ਸੰਘਰਸ਼ ਕਰੋ। ਬਾਬਾ ਸਾਹਿਬ ਨੇ ਸਾਨੂੰ ਇਹੀ ਦਿੱਤਾ। ਅੱਜ ਅਸੀਂ ਇਹ ਸੰਘਰਸ਼ ਦੇ ਲਈ ਸਾਡਾ ਬਿਗਲ ਜਿਹੜਾ ਵੱਜ ਚੁੱਕਿਆ। ਸੋ ਅਸੀਂ ਘਰ ਘਰ ਦੇ ਵਿੱਚ ਜਾ ਕੇ, ਪੂਰੇ ਪਟਿਆਲੇ ਦੇ ਵਿੱਚ ਜਾ ਕੇ ਆਪਣਾ ਇਹ ਅਤਿਆਚਾਰ ਬਾਰੇ ਗੱਲ ਜਿਹੜੀ ਆਪਣੇ ਭੈਣ ਭਰਾਵਾਂ ਨੂੰ ਦੱਸ ਕੇ ਇਹ ਇੱਕ ਬਹੁਤ ਵੱਡਾ ਇਕੱਠ ਕਰਕੇ ਅਸੀਂ ਆਪਣਾ ਜਿਹੜਾ ਸੁਖਵਿੰਦਰ ਸਿੰਘ ਬਖਰਾਹਾ ਨੂੰ ਇਨਸਾਫ ਦਵਾ ਕੇ ਛੱਡਾਂਗੇ। ਜੈ ਭੀਮ, ਜੈ ਭਾਰਤ।
ਗੱਲਾਂ ਦਿਲੋਂ ਕਰਨਾ ਚਾਹੁੰਦੀ ਆ।
ਕਿ ਮੇਰਾ ਭਰਾ ਛੋਟਾ ਵੀਰ ਸੁਖਵਿੰਦਰ ਸੁਖਵਿੰਦਰ ਸਿੰਘ ਬਕਰਾਹਾ, ਜੋ ਉਸ ਪਿੰਡ ਦੇ ਉਹਨਾਂ ਦੀ ਧਰਮ ਪਤਨੀ ਮੌਜੂਦਾ ਸਰਪੰਚ ਹੈ, ਜੋ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਸਮਾਜ ਨਾਲ ਹੋ ਰਹੇ ਧੱਕਿਆਂ ਦੇ ਖਿਲਾਫ ਹਮੇਸ਼ਾ ਵੱਧ ਚੜ ਕੇ ਅੱਗੇ ਹੁੰਦੇ ਨੇ, ਜਦ ਉਹ ਅੱਜ ਇੱਕ ਆਵਾਜ਼ ਉਹ ਜਿਹੜੀ ਸਮਾਜ ਨੂੰ ਜਗਾਉਣ ਦਾ ਕੰਮ ਕਰਦੀ ਆ, ਉਹ ਆਵਾਜ਼ ਕੱਲੇ ਇਲਾਕੇ ਦੀ ਨਹੀਂ, ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਗਿਣੀ ਜਾਂਦੀ ਆਵਾਜ਼ ਹੈ। ਉਹਨੂੰ ਦਬਾਉਣ ਲਈ ਤਰਨਾੜ ਲੋਕਾਂ ਨੇ ਜੋ ਉਹਦੇ ਘਰ ਤੇ ਅਟੈਕ ਕੀਤਾ ਆ, ਤੇ ਹਲਕੇ ਸ਼ਤਰਾਣੇ ਦਾ ਮੌਜੂਦਾ ਐਮਐਲਏ ਉਹਨਾਂ ਤਰਨਾੜ ਬੰਦਿਆਂ ਦੇ ਪਿੱਠਾਂ ਤੇ ਥਾਪੀ ਦਿੰਦਾ ਹੋਇਆ ਮੇਰੇ ਵੀਰ ਨੂੰ ਪੁਕਾਰਦਾ ਆ ਕਿ ਜਾ ਤੂੰ ਜੋ ਮਰਜ਼ੀ ਕਰ ਲੈ, ਮੈਂ ਉਹਨਾਂ ਨਾਲ ਡਟ ਕੇ ਖੜੂੰਗਾ। ਅੱਜ ਇਸ ਪ੍ਰਦਰਸ਼ਨ ਦੇ ਵਿੱਚ ਇਕੱਠ ਆਪਣੇ ਭੈਣਾਂ ਭਰਾਵਾਂ ਦੀ ਮੌਜੂਦਗੀ ਦੇ ਵਿੱਚ ਉਸ ਐਮਐਲਏ ਨੂੰ, ਉਸ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ, ਪੁਲਿਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਹੁਣ ਗਰੀਬ ਮਜ਼ਦੂਰ ਮਜ਼ਲੂਮ ਲੋਕਾਂ ਨੂੰ ਤੁਸੀਂ ਉਹ ਨਾ ਸਮਝੋ ਜਿਨ੍ਹਾਂ ਨੂੰ ਤੁਸੀਂ ਆਪਣੇ ਘਰਾਂ ਦੇ ਬਾਹਰ ਅਲੱਗ ਭਾਂਡਿਆਂ ਦੇ ਵਿੱਚ ਚਾਹ ਪਾਣੀ ਬਣਾ ਕੇ ਆਪਣੇ ਘਰਾਂ ਦੇ ਕੰਮ ਕਰਵਾਉਂਦੇ ਆਏ ਆ। ਦੋ ਹਜ਼ਾਰ ਚੌਵੀ ਦਾ ਸਾਲ ਹੈ। ਇਹ ਲੋਕ ਜਿਹੜੇ ਅੱਜ ਸਮੇਂ ਦੇ ਨਾਲ ਪੜ੍ਹ ਲਿਖ ਕੇ ਬਰਾਬਰ ਆ ਰਹੇ ਨੇ, ਉਦੋਂ ਮੋਦੀ ਵਰਗੇ ਦੇ ਦੋ ਹਜ਼ਾਰ ਦਾ ਦੋ ਹਜ਼ਾਰ ਅਠਾਰਾਂ ਦਾ ਐਕਟ ਯਾਦ ਕਰ ਲਓ, ਪੂਰੇ ਭਾਰਤ ਨੂੰ ਬਲਾਕ ਕਰਕੇ ਜਦੋਂ ਉਸ ਐਕਟ ਨੂੰ ਅਸੀਂ ਵਾਪਸ ਕਰਵਾ ਸਕਦੇ ਹਾਂ, ਤਾਂ ਸਾਡੇ ਇਸ ਭਰਾ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਉਹਨੂੰ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ? ਪੁਲਿਸ ਪ੍ਰਸ਼ਾਸਨ ਨੂੰ ਮੈਂ ਪਰਵਿੰਦਰ ਕੌਰ ਆਲੂ ਐਮਐਲਏ ਨੂੰ ਵੀ ਮੈਸੇਜ ਲਾ ਦਿਓ ਕਿ ਤੈਨੂੰ ਅਸੀਂ ਢਾਈ ਸਾਲ ਦਾ ਸਮਾਂ ਦੇ ਦਿੱਤਾ, ਤੂੰ ਇਹਨਾਂ ਲੋਕਾਂ ਦੇ ਸਿਰ ਤੇ ਅੱਜ ਐਮਐਲਏ ਬਣਿਆ ਆ, ਅੱਜ ਉਹਨਾਂ ਹੀ ਲੋਕਾਂ ਨੂੰ ਤੂੰ ਕੜਮ ਚੌਧਰੀਆਂ ਦੀਆਂ ਪਿੱਠਾਂ ਤੇ ਬਹਿ ਕੇ ਜਿਹੜਾ ਧਮਕਾਉਣਾ ਆ, ਤੂੰ ਭੁੱਲ ਜਾ ਕਿ ਤੇਰੀ ਸੱਤਾ ਦੀ ਤਾਕਤ ਇਹ ਗਰੀਬ ਮਜ਼ਦੂਰ ਮਜ਼ਲੂਮ ਲੋਕਾਂ ਨੂੰ ਦਵਾ ਲੇਗੀ। ਅੱਜ ਦਾ ਮਜ਼ਲੂਮ ਪੜ੍ਹਿਆ ਲਿਖਿਆ ਆ, ਜਾਗਰਤ ਹੈ, ਆਪਣੇ ਸੰਵਿਧਾਨਕ ਹੱਕਾਂ ਦੀ ਜਿਹੜੀ ਆ ਰਾਖੀ ਕਰ ਸਕਦਾ ਆ। ਜਿੰਨੀਆਂ ਵੀ ਇੱਥੇ ਭਰਾਤਰੀ।
ਸਾਡੀਆਂ ਜਥੇਬੰਦੀਆਂ ਆਈਆਂ, ਉਹ ਅੱਜ ਇੱਕ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਚੇਤਾਵਨੀ ਦੇਣ ਆਈਆਂ ਕਿ ਡੇਢ ਮਹੀਨਾ ਹੋ ਗਿਆ ਵੀਰ ਸੁਖਵਿੰਦਰ ਨੂੰ ਤੇ ਉਹਦੇ ਪਰਿਵਾਰ ਨੂੰ ਜੋ ਤੁਸੀਂ ਮਾਨਸਿਕ ਪੀੜਾ ਦਿੱਤੀ ਆ, ਉਸ ਮਾਨਸਿਕ ਪੀੜਾ ਦਾ ਹਿਸਾਬ ਅਸੀਂ ਇਕੱਠੇ ਹੋ ਕੇ ਮਿਲ ਕੇ ਲਵਾਂਗੇ। ਪਿੰਡ ਪਿੰਡ ਜਾ ਕੇ ਸਾਡਾ ਹੀ ਮਜ਼ਦੂਰ ਭਾਈਚਾਰਾ ਆ, ਸਭ ਤੋਂ ਵੱਧ ਪਿੰਡਾਂ ਦੇ ਵਿੱਚ ਇਸ ਹਲਕੇ ਦੀ ਇੱਕ ਲੱਖ ਵੋਟ ਐਸੀ ਲੋਕਾਂ ਦੀ, ਉਹਨਾਂ ਨੂੰ ਜੇ ਅਸੀਂ ਇਕੱਲੇ ਇਕੱਲੇ ਨੂੰ ਘਰ ਜਾ ਕੇ ਜਗਾਉਣ ਤੇ ਆ ਗਏ, ਇਹ ਪੂਰਾ ਪਾਤੜਾਂ ਵਿੱਚੇ ਐਮਐਲਏ, ਵਿੱਚੇ ਪ੍ਰਸ਼ਾਸਨ, ਵਿੱਚੇ ਉਹ ਮੁੱਖ ਮੰਤਰੀ, ਝੂਠ ਦੀ ਪੰਡ, ਝੂਠ ਦੀ ਪੰਡ ਲੋਕਾਂ ਨੂੰ ਸਿਰਫ ਲਾਰਿਆਂ ਤੋਂ ਸਿਵਾਏ ਗਰੀਬਾਂ ਦੇ ਨਾਲ ਤਾਂ ਉਹ ਕਦੀ ਵੀ ਨਹੀਂ ਖੜਨ ਵਾਲਾ। ਮੈਂ ਉਸ ਮੁੱਖ ਮੰਤਰੀ ਨੂੰ ਨੇੜੇ ਤੋਂ ਜਾਣਦੀ ਹਾਂ, ਉਹ ਗਰੀਬ ਲੋਕਾਂ ਦੇ ਨਾਲ ਕਦੀ ਵੀ ਖੜਨ ਵਾਲਾ ਮੁੱਖ ਮੰਤਰੀ ਨਹੀਂ ਹੈਗਾ। ਉਹ ਸਿਰਫ ਆਪਣੇ ਲੱਛੇਦਾਰ ਭਾਸ਼ਣਾਂ ਰਾਹੀਂ ਲੋਕਾਂ ਦਾ ਮਨੋਰੰਜਨ ਕਰ ਸਕਦਾ ਆ, ਉਹ ਕਿਸੇ ਗਰੀਬ ਦਾ ਸਹਾਰਾ ਨਹੀਂ ਬਣ ਸਕਦਾ। ਉਹ ਸਟੇਟ ਦਾ ਸਟੇਟ ਦਾ ਉਹ ਬੁਲਾਰਾ ਸੀ ਜਿਹੜਾ ਕਹਿੰਦਾ ਹੁੰਦਾ ਸੀ, ਜਿਹਨੇ ਲੋਕਾਂ ਨੂੰ ਆਪਣੀਆਂ ਲੱਛੇਦਾਰ ਭਾਸ਼ਣਾਂ 'ਚ ਲੈ ਲਿਆ ਕਿ ਮੈਂ ਇਹਨਾਂ ਦੀ ਚੁੱਲ੍ਹਿਆਂ ਦੀ ਜਿਹੜੀ ਬੁਝੀ ਹੋਈ ਅੱਗ ਆ ਉਹ ਦੁਬਾਰਾ ਤੋਂ ਜਲਾਣੀ ਆ। ਉਹਨੇ ਦੁਬਾਰਾ ਤੋਂ ਤਾਂ ਕੀ ਜਲਾਣੀ ਸੀ? ਉਹਨੇ ਜਿਹੜੇ ਸਾਡੇ ਲੋਕ ਆਪਣੇ ਹੱਕਾਂ ਲਈ ਜਾਗਰੂਕ ਹੋ ਕੇ ਲੋਕਾਂ ਦੀ ਨੁਮਾਇੰਦਗੀ ਕਰਦੇ ਸੀ ਸੁਖਵਿੰਦਰ ਸਿੰਘ ਬਕਰਾਏ ਵਰਗੇ, ਏਦਾਂ ਹੀ ਸਾਡੇ ਸਾਰੇ ਪਿੰਡਾਂ ਦੇ ਵਿੱਚ ਪੜ੍ਹੇ ਲਿਖੇ ਸਾਡੇ ਨੌਜਵਾਨ, ਸਾਡੇ ਜਿਹੜੇ ਬੱਚੇ ਨੇ, ਭੈਣ ਭਰਾ ਨੇ, ਉਹਨਾਂ ਨੂੰ ਇਹਨਾਂ ਸਰਕਾਰਾਂ ਦੇ ਘੜੰਮ ਚੌਧਰੀ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਆਖਰ ਦੇ ਵਿੱਚ ਮੈਂ ਵੀਰ ਸੁਖਵਿੰਦਰ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਯਕੀਨ ਦਿਵਾਉਣੀ ਆ, ਮੇਰੀ ਸਮਰੱਥਾ ਆਪਣੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਜਿਹੜੀਆਂ ਸੁੱਤੀਆਂ ਹੋਈਆਂ ਜ਼ਮੀਰਾਂ ਉਹ ਜਗਾਉਣ ਦੀ ਹਿੰਮਤ ਰੱਖਦੀ ਆ। ਮੈਂ ਮੈਂ ਨੰਗੇ ਪੈਰੀ ਨੰਗੇ ਪੈਰੀ ਪਿੰਡਾਂ ਦੇ ਵਿੱਚ, ਆਪਣੇ ਵਿਹੜਿਆਂ ਦੇ ਵਿੱਚ ਜਾ ਕੇ ਇਹ ਹੁੰਦੇ ਧੱਕੇਸ਼ਾਹੀਆਂ ਦਾ ਜਿਹੜਾ ਆ ਪਰਦਾ ਫਾਸ਼ ਕਰਕੇ ਲੋਕਾਂ ਨੂੰ ਲਾਮਬੰਦ ਕਰਾਂਗੇ। ਇਸ ਲਈ ਪੁਲਿਸ ਪ੍ਰਸ਼ਾਸਨ ਅੱਜ ਇਹਨੂੰ ਚੇਤਾਵਨੀ ਸਮਝ ਲੈ, ਜਾਂ ਇਹ ਡੇਢ ਮਹੀਨੇ ਤੋਂ ਜਿਹੜਾ ਸਾਡਾ ਭਰਾ, ਉਹਦਾ ਪਰਿਵਾਰ, ਉਹਦੇ ਬੱਚੇ, ਉਹਦੇ ਮਾਂ, ਉਹਦੇ ਭਰਾ, ਸਭ ਨੂੰ ਜੋ ਪੀੜਾ ਦਿੱਤੀ ਆ, ਉਹਦੇ ਇਨਸਾਫ ਲਈ ਉਸ ਤਰਨਾਟ ਦੇ ਪਰਚਾ ਕਰਕੇ ਉਹਨੂੰ ਅੰਦਰ ਸਿੱਟੋ, ਨਹੀਂ ਤਾਂ ਆਉਣੇ ਵਾਲੇ ਟਾਈਮ ਦੇ ਵਿੱਚ ਇਸ ਬੇਰੀ ਲਈ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਇੰਨੀਆਂ ਕੁ ਬੇਨਤੀਆਂ ਕਰਦੀ ਹੋਈ ਇਜਾਜ਼ਤ ਲੈਣੀ ਆ।
ਜੈ ਭੀਮ, ਜੈ ਭਾਰਤ।
ਮੰਗ ਪੱਤਰ ਦਿੱਤਾ ਗਿਆ ਵਾ ਕਿ ਇੱਕ ਦਰਖਾਸਤ ਕਾਰ ਸਿੰਘ ਬਕਰਾਹਾ ਵੱਲੋਂ ਥਾਣਾ ਘੱਗਾ ਵਿਖੇ ਦਿੱਤੀ ਗਈ ਆ, ਜਿੱਥੇ ਕੋਈ ਕ- ਆਪਣੇ ਕਾਰਵਾਈ ਨਹੀਂ ਹੋਈ, ਪਰ ਮੇਰੀ ਐਸਐਚਓ ਘੱਗਾ ਨਾਲ ਗੱਲਬਾਤ ਹੋਈ ਆ, ਉਹ ਤੇ ਪ੍ਰੋਪਰ ਕਾਰਵਾਈ ਹੋ ਰਹੀ ਆ।
ਕੀ ਵਿਸ਼ਵਾਸ ਦਵਾਇਆ ਇਹਨੂੰ ਧਰਨਾ ਵਗੈਰਾ ਚੱਕਿਆ ਗਿਆ?
ਇਹਨਾਂ ਨੂੰ ਵਿਸ਼ਵਾਸ ਆ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ, ਜਲਦੀ ਹੋਏਗੀ।
ਇਹ ਕੀ ਮੰਗ ਪੱਤਰ ਦੇ ਵਿੱਚ ਉਹਨਾਂ ਨੇ ਅੱਜ ਜਿਹੜਾ ਲਿਖਿਆ ਜੀ?
ਇਹਨਾਂ ਮੰਗ ਪੱਤਰ ਦਿੱਤਾ ਵੀ ਜਿਹੜੀ ਦੂਜੀ ਪਾਰਟੀ ਆ, ਉਹਦੇ ਖਿਲਾਫ ਐਸ ਸੀ ਦਾ ਪਰਚਾ ਦਰਜ ਕੀਤਾ ਜਾਵੇ ਤੇ ਉਹ ਸਾਡੀ ਜਿਹੜੀ ਆ ਪ੍ਰੋਪਰ ਇਨਕੁਆਰੀ ਐਸਐਚਓ ਘੱਗਾ ਤੇ ਡਿਪਟੀ ਦੇ ਕਰ ਰਹੇ ਨੇ।
ਜੀ।
ਜੋ ਬਣਦੀ ਕਾਰਵਾਈ ਅਸੀਂ ਇੱਕ ਦਿਨ ਜਲਦੀ ਲਿਆਵਾਂਗੇ।
ਜਿਹੜਾ ਦਰਖਾਸਤ ਕਰਦਾ ਉਹਦਾ ਨਾਂ ਦੱਸੋ ਕੀ ਜਿਹੜਾ ਸਰਪੰਚ ਨੇ ਕੁੱਟਣ?
ਮਤਲਬ ਸੁਖਵਿੰਦਰ ਸਿੰਘ ਆ, ਸੁਖਵਿੰਦਰ ਸਿੰਘ ਪੁੱਤਰ ਰੂਹ ਸਿੰਘ, ਵਾਸੀ ਪਿੰਡ ਬਕਰਾਹਾ।
ਇਹਦੇ ਨਾਲ ਕੁੱਟਮਾਰ ਹੋਈ ਸੀ?
ਡੇਢ ਮਹੀਨੇ ਤੋਂ ਕਾਰਵਾਈ ਕਿਉਂ ਨਹੀਂ ਹੋਈ ਜੀ?
ਇਹਦੇ ਨਾਲ ਇਹ ਕਾਰਵਾਈ ਇਹ ਨਹੀਂ ਕਿ ਹੋਈ ਨਹੀਂ, ਕਾਰਵਾਈ ਚੱਲ ਰਹੀ ਆ। ਕੋਈ ਇਹੋ ਜਿਹੀਆਂ ਇਨਕੁਆਰੀਆਂ ਹੁੰਦੀਆਂ ਜੇ ਸਾਨੂੰ ਪ੍ਰੋਪਰ ਇਨਕੁਆਰੀ ਕਰਕੇ ਪਰਚਾ ਦੇਣਾ ਪੈਂਦਾ। Thank you.
ਠੀਕ ਹੈ।
ਮੰਗ ਪੱਤਰ ਦਿੱਤਾ ਗਿਆ ਵਾ ਕਿ ਇੱਕ ਦਰਖਾਸਤ ਕਾਰ ਸਿੰਘ ਬਕਰਾਹਾ ਵੱਲੋਂ ਥਾਣਾ ਘੱਗਾ ਵਿਖੇ ਦਿੱਤੀ ਗਈ ਆ, ਜਿੱਥੇ ਕੋਈ ਕ- ਆਪਣੇ ਕਾਰਵਾਈ ਨਹੀਂ ਹੋਈ, ਪਰ ਮੇਰੀ ਐਸਐਚਓ ਘੱਗਾ ਨਾਲ ਗੱਲਬਾਤ ਹੋਈ ਆ, ਉਹ ਤੇ ਪ੍ਰੋਪਰ ਕਾਰਵਾਈ ਹੋ ਰਹੀ ਆ।
ਕੀ ਵਿਸ਼ਵਾਸ ਦਵਾਇਆ ਇਹਨੂੰ ਧਰਨਾ ਵਗੈਰਾ ਚੱਕਿਆ ਗਿਆ?
ਇਹਨਾਂ ਨੂੰ ਵਿਸ਼ਵਾਸ ਆ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ, ਜਲਦੀ ਹੋਏਗੀ।
ਇਹ ਕੀ ਮੰਗ ਪੱਤਰ ਦੇ ਵਿੱਚ ਉਹਨਾਂ ਨੇ ਅੱਜ ਜਿਹੜਾ ਲਿਖਿਆ ਜੀ?
ਇਹਨਾਂ ਮੰਗ ਪੱਤਰ ਦਿੱਤਾ ਵੀ ਜਿਹੜੀ ਦੂਜੀ ਪਾਰਟੀ ਆ, ਉਹਦੇ ਖਿਲਾਫ ਐਸ ਸੀ ਦਾ ਪਰਚਾ ਦਰਜ ਕੀਤਾ ਜਾਵੇ ਤੇ ਉਹ ਸਾਡੀ ਜਿਹੜੀ ਆ ਪ੍ਰੋਪਰ ਇਨਕੁਆਰੀ ਐਸਐਚਓ ਘੱਗਾ ਤੇ ਡਿਪਟੀ ਦੇ ਕਰ ਰਹੇ ਨੇ।
ਜੀ।
ਜੋ ਬਣਦੀ ਕਾਰਵਾਈ ਅਸੀਂ ਇੱਕ ਦਿਨ ਜਲਦੀ ਲਿਆਵਾਂਗੇ।
ਜਿਹੜਾ ਦਰਖਾਸਤ ਕਰਦਾ ਉਹਦਾ ਨਾਂ ਦੱਸੋ ਕੀ ਜਿਹੜਾ ਸਰਪੰਚ ਨੇ ਕੁੱਟਣ?
ਮਤਲਬ ਸੁਖਵਿੰਦਰ ਸਿੰਘ ਆ, ਸੁਖਵਿੰਦਰ ਸਿੰਘ ਪੁੱਤਰ ਰੂਹ ਸਿੰਘ, ਵਾਸੀ ਪਿੰਡ ਬਕਰਾਹਾ।
ਇਹਦੇ ਨਾਲ ਕੁੱਟਮਾਰ ਹੋਈ ਸੀ?
ਇਹਦੇ ਨਾਲ
ਡੇਢ ਮਹੀਨੇ ਤੋਂ ਕਾਰਵਾਈ ਕਿਉਂ ਨਹੀਂ ਹੋਈ ਜੀ?
ਇਹ ਕਾਰਵਾਈ ਇਹ ਨਹੀਂ ਕਿ ਹੋਈ ਨਹੀਂ, ਕਾਰਵਾਈ ਚੱਲ ਰਹੀ ਆ। ਕੋਈ ਇਹੋ ਜਿਹੀਆਂ ਇਨਕੁਆਰੀਆਂ ਹੁੰਦੀਆਂ ਜੇ ਸਾਨੂੰ ਪ੍ਰੋਪਰ ਇਨਕੁਆਰੀ ਕਰਕੇ ਪਰਚਾ ਦੇਣਾ ਪੈਂਦਾ। Thank you.
ਠੀਕ ਹੈ।
ਜੀ, ਅੱਜ ਕੀ ਮਸਲਾ ਸੀ ਜੀ ਇਹ ਜਿਹੜਾ ਸੁਖਵਿੰਦਰ ਸਿੰਘ ਸਰਪੰਚ ਦਾ ਮਸਲਾ ਸੀ ਜੀ, ਕੀ ਧੱਕਾ ਹੋਇਆ ਇਹਦੇ ਨਾਲ?
ਧਰਨਾ ਲਗਾਉਣਾ ਪੈ ਗਿਆ ਇੱਥੇ ਡੀਐਸਪੀ ਦਫ਼ਤਰ।
ਸਰਦਾਰ ਸੁਖਵਿੰਦਰ ਸਿੰਘ ਬਕਰਾਹਾ, ਜਿਨ੍ਹਾਂ ਦੀ ਧਰਮ ਪਤਨੀ ਬਕਰਾਹੇ ਪਿੰਡ ਦੀ ਸਰਪੰਚ ਸੀ, ਪਿਛਲੇ ਡੇਢ ਮਹੀਨੇ ਤੋਂ ਬਹੁਤ ਜ਼ਿਆਦਾ ਮਾਨਸਿਕ ਪੀੜਾ ਚੱਲ ਰਿਹਾ। ਪੀੜਾ ਦਾ ਕਾਰਨ ਇਹ ਸੀ ਕਿ ਉਹਨਾਂ ਦੇ ਘਰ ਘਰ ਦੇ ਵਿੱਚ ਵੜ ਕੇ ਕੁਝ ਪਿੰਡ ਦੇ ਧਨਾੜ, ਜਿਹੜੇ ਮੌਜੂਦਾ ਐਮਐਲਏ ਦੀ ਸ਼ਹਿ ਪ੍ਰਾਪਤ ਬੰਦੇ, ਮਤਲਬ ਉਹਨਾਂ ਨੇ ਉਹਨਾਂ ਤੇ ਅਟੈਕ ਕੀਤਾ, ਜਾਤੀ ਸੂਚਕ ਸ਼ਬਦ ਬੋਲੇ, ਉਹਨਾਂ ਨਾਲ ਬਹੁਤ ਹੀ ਮਾੜਾ ਸਲੂਕ ਕੀਤਾ। ਤੇ ਜਦੋਂ ਸੁਖਵਿੰਦਰ ਸਿੰਘ ਬਕਰਾਹਾ ਆਪਣੀ ਕੰਪਲੇਂਟ ਲੈ ਕੇ ਪੁਲਿਸ ਪ੍ਰਸ਼ਾਸਨ ਕੋਲ ਗਏ ਨੇ, ਪੁਲਿਸ ਪ੍ਰਸ਼ਾਸਨ ਨੇ ਉਹਦੀ ਸੁਣਵਾਈ ਕਰਨ ਦੀ ਬਜਾਏ ਉਸ ਕਰਨਾੜ ਬੰਦੇ ਦੀ ਹੀ ਤਰਫਦਾਰੀ ਕੀਤੀ ਆ। ਜਦੋਂ ਐਮਐਲਏ ਦੇ ਤੱਕ ਵੀ ਖਨੀ ਮਾਮਲਾ ਗਿਆ ਆ, ਤਾਂ ਐਮਐਲਏ ਨੇ ਵੀ ਸੁਖਵਿੰਦਰ ਸਿੰਘ ਬਕਰਾਹਾ ਨਾਲ ਬਹੁਤ ਮਾੜਾ ਸਲੂਕ ਕੀਤਾ। ਇਨਸਾਫ ਦੇਣ ਦੀ ਬਜਾਏ ਸਗੋਂ ਐਮਐਲਏ ਨੇ ਧਮਕਾਇਆ ਕਿ ਅਸੀਂ ਤਾਂ ਉਹਦੇ ਨਾਲ ਹੀ ਖੜਾਂਗੇ। ਇਸ ਲਈ ਸਾਡਾ ਦਲਿਤ ਸਮਾਜ ਦੀਆਂ ਜਿਹੜੀਆਂ ਸਾਡੀਆਂ ਜਥੇਬੰਦੀਆਂ, ਇਨਸਾਫ ਪਸੰਦ ਜਥੇਬੰਦੀਆਂ, ਉਹਨਾਂ ਨੇ ਇਹ ਜਿਹੜੇ ਸਰਪੰਚ ਸਾਹਿਬ ਪਿਛਲੇ ਡੇਢ ਮਹੀਨੇ ਤੋਂ ਪੂਰਾ ਪਰਿਵਾਰ ਪੀੜਤ ਸੀਗਾ, ਉਹਦੇ ਲਈ ਇਨਸਾਫ ਲਈ ਅੱਜ ਇੱਕ ਇੱਥੇ ਇੱਕ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਸੀਗਾ। ਇੱਕ ਪ੍ਰਸ਼ਾਸਨ ਨੂੰ ਅਸੀਂ ਅੱਜ ਇੱਕ ਮੰਗ ਪੱਤਰ ਦਿੱਤਾ, ਚੇਤਾਵਨੀ ਦਿੱਤੀ ਆ ਕਿ ਉਸ ਤੇ ਤਰਨਾੜ ਤੇ ਐਸ ਸੀ ਐਸ ਟੀ ਦੀ ਬਣਦੀ ਕਾਰਵਾਈ ਹੈ ਜਿਹੜੀ ਕਰਕੇ ਉਹਨੂੰ ਉਹਨੂੰ ਸਲਾਖਾਂ ਦੇ ਪਿੱਛੇ ਸਿੱਟਣ ਤੇ ਸੁਖਵਿੰਦਰ ਸਿੰਘ ਬਕਰਾਹਾ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਜੇਕਰ ਨਹੀਂ ਸੁਣਵਾਈ ਹੁੰਦੀ ਤਾਂ ਅੱਗੇ ਕੀ ਤੁਹਾਡਾ?
ਕੀ ਮੁੱਦਾ ਰਹੂਗਾ, ਕੀ ਤੁਹਾਡਾ ਪ੍ਰੋਟੈਸਟ ਰਹੂਗਾ?
ਇਹ ਪ੍ਰੋਟੈਸਟ ਸਰਦਾਰ ਸੁਖਵਿੰਦਰ ਸਿੰਘ ਸਕਰਾਹਾ ਜਿਹੜੇ ਬਕਰਾਹਾ ਜੀ ਨੇ, ਉਹ ਸਾਡੇ ਸਮਾਜ ਦੇ ਬਹੁਤ ਹੀ ਮਤਲਬ ਕਿ ਵਧੀਆ ਆਗੂ ਨੇ। ਪਿਛਲੇ ਵੀਹ ਪੰਦਰਾਂ ਵੀਹ ਸਾਲ ਤੋਂ ਉਹ ਸਮਾਜਿਕ ਜਥੇਬੰਦੀਆਂ ਦੇ ਵਿੱਚ ਸਮਾਜ ਦੇ ਨਾਲ ਹੋ ਰਹੇ ਧੱਕਿਆਂ ਦੇ ਖਿਲਾਫ ਲੜਦੇ ਆਏ। ਅੱਜ ਉਹਦੇ ਨਾਲ ਧੱਕਾ ਹੋਏਗਾ ਤਾਂ ਅਸੀਂ ਕਿੱਦਾਂ ਨਹੀਂ ਖੜਾਂਗੇ? ਪੂਰੇ ਪੰਜਾਬ ਦੀਆਂ ਸਮਾਜਿਕ, ਧਾਰਮਿਕ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਇਹਨਾਂ ਦੀ ਪਿੱਠ ਤੇ ਆ ਕੇ ਖੜਨਗੀਆਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੱਡਾ ਜਿਹੜਾ
ਹੁਣ ਤੱਕ ਡੀਐਸਪੀ ਬਾਦਲ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਹੈ?
ਅੱਜ ਤੱਕ ਉਹਨਾਂ ਨੇ ਇੱਥੇ ਸਾਨੂੰ ਅੱਜ ਡੀਐਸਪੀ ਜਿਹੜੇ ਆ ਉਹ ਖੁਦ ਮੌਜੂਦ ਨਹੀਂ ਸੀ, ਉਹਨਾਂ ਦੇ ਜਿਹੜੇ ਸਿਟੀ ਇੰਚਾਰਜ ਲੈ ਕੇ ਗਏ ਨੇ। ਉਹਨਾਂ ਨੇ ਕਿਹਾ ਕਿ ਤੁਹਾਡਾ ਮੰਗ ਪੱਤਰ ਹੈ ਜਿਹੜਾ ਡੀਐਸਪੀ ਸਾਹਿਬ ਨੂੰ ਦਿੱਤਾ ਜਾਏਗਾ। ਹੁਣ ਅੱਗੇ ਉਹ ਸਾਨੂੰ ਕੀ ਦੱਸਦੇ ਨੇ, ਉਹ ਜੋ ਦੱਸਣਗੇ ਉਸ ਦੇ ਤਹਿਤ ਹੀ ਸਾਡਾ ਜਿਹੜਾ ਜਥੇਬੰਦੀਆਂ ਦਾ ਆਪਣੀ ਇੱਕ ਸਾਡੀ ਕਮੇਟੀ ਆ ਉਹ ਅਗਲਾ ਪ੍ਰੋਗਰਾਮ ਲਿਖਣਗੇ।